ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਉਹਨਾਂ ਸੱਤ ਗੱਲਾਂ ਬਾਰੇ ਜਾਣਾਂਗੇ ਜਿਹੜੀਆਂ ਕਿ ਸਾਨੂੰ ਆਪਣੇ ਦੋਸਤਾਂ ਨੂੰ, ਸਾਕ ਸੰਬੰਧੀਆਂ ਨੂੰ, ਰਿਸ਼ਤੇਦਾਰਾਂ ਨੂੰ ਨਹੀਂ ਦੱਸਣੀਆਂ ਚਾਹੀਦੀਆਂ, ਕਿਉਂਕਿ ਕੁਝ ਗੱਲਾਂ ਇਹੋ ਜਿਹੀਆਂ ਹੁੰਦੀਆਂ ਜਿਹੜੀਆਂ ਆਪਣੇ ਤੱਕ ਹੀ ਰੱਖਣੀਆਂ ਚਾਹੀਦੀਆਂ ਹਨ। ਕੁਝ ਜ਼ਿੰਦਗੀ ਦੇ ਰਾਜ਼ ਇਹੋ ਜਿਹੇ ਹੁੰਦੇ ਹਨ, ਤੁਸੀਂ ਨਹੀਂ ਉਹਨਾਂ ਨੂੰ ਸਾਂਭ ਸਕਦੇ ਤੇ ਦੂਜਾ ਕਿਵੇਂ ਸਾਂਭਾਂਗੇ। ਤਾਂ ਆਓ ਹੁਣ ਆਪਾਂ ਉਹ ਸੱਤ ਗੱਲਾਂ ਬਾਰੇ ਜਾਣੀਏ। ਉਹ ਕਿਹੜੀਆਂ ਸੱਤ ਗੱਲਾਂ ਜਿਹੜੀਆਂ ਕਦੇ ਵੀ ਤੁਸੀਂ ਆਪਣੇ ਰਿਸ਼ਤੇਦਾਰਾਂ, ਮਿੱਤਰ, ਸਾਕ ਸੰਬੰਧੀ ਕਿਸੇ ਨੂੰ ਨਹੀਂ ਦੱਸਣੀਆਂ। ਸੰਗਤ ਜੀ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਜ਼ਰੂਰ ਲਿਖ ਦੇਣਾ ਜੀ। ਤੇ ਆਓ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਇੱਕ ਵਾਰ ਦੀ ਗੱਲ ਹੈ ਕਿ ਬੁੱਧ ਆਸ਼ਰਮ ਦੇ ਵਿੱਚ ਰਹਿਣ ਵਾਲਾ ਇੱਕ ਵਿਦਿਆਰਥੀ ਬਹੁਤ ਹੀ ਗੁੱਸੇ ਦੇ ਵਿੱਚ ਗੁਰੂ ਦੇ ਕੋਲ ਆਉਂਦਾ ਹੈ ਤੇ ਕਹਿੰਦਾ ਹੈ ਕਿ ਗੁਰੂ ਜੀ, ਆਸ਼ਰਮ ਦੇ ਵਿੱਚ ਰਹਿਣ ਵਾਲੇ ਦੂਸਰੇ ਵਿਦਿਆਰਥੀ ਇਹ ਕਹਿ ਕੇ ਮੇਰਾ ਮਜ਼ਾਕ ਬਣਾਉਂਦੇ ਨੇ ਕਿ ਮੇਰੇ ਘਰ ਦੇ ਵਿੱਚ ਤਾਂ ਕੁਝ ਵੀ ਖਾਣ ਨੂੰ ਨਹੀਂ ਹੈ, ਮੈਂ ਬਹੁਤ ਗਰੀਬ ਹਾਂ ਤੇ ਮੇਰੇ ਪਿਤਾ ਸ਼ਰਾਬ ਪੀ ਕੇ ਮੇਰੀ ਮਾਂ ਤੇ ਸਾਨੂੰ ਭੈਣ ਭਰਾਵਾਂ ਨੂੰ ਕੁੱਟਦੇ ਮਾਰਦੇ ਵੀ ਨੇ। ਉਹ ਬੁੱਧ ਸਾਧੂ ਬਹੁਤ ਹੀ ਸੁਲਝੇ ਹੋਏ ਵਿਅਕਤੀ ਸੀ। ਉਹਨਾਂ ਨੇ ਉਸ ਵਿਦਿਆਰਥੀ ਦੀ ਗੱਲ ਬਹੁਤ ਹੀ ਧਿਆਨ ਦੇ ਨਾਲ ਸੁਣੀ ਤੇ ਉਸ ਤੋਂ ਪੁੱਛਿਆ ਕਿ ਤੇਰੇ ਸਾਥੀਆਂ ਨੂੰ ਇਹ ਗੱਲ ਕਿਵੇਂ ਪਤਾ ਲੱਗੀ ਕਿ ਤੂੰ ਬਹੁਤ ਗਰੀਬ ਹੈ, ਤੇਰੇ ਪਿਤਾ ਸ਼ਰਾਬ ਪੀਂਦੇ ਨੇ? ਤਾਂ ਵਿਦਿਆਰਥੀ ਨੇ ਕਿਹਾ ਕਿ ਗੁਰੂ ਜੀ, ਅਸਲ ਦੇ ਵਿੱਚ ਆਪਣੇ ਦੋਸਤਾਂ ਤੋਂ ਹੌਸਲਾ ਮਿਲਣ ਦੀ ਉਮੀਦ ਦੇ ਵਿੱਚ ਮੈਂ ਖੁਦ ਹੀ ਇਹ ਗੱਲਾਂ ਉਹਨਾਂ ਨੂੰ ਦੱਸੀਆਂ ਸੀ। ਕਿ ਸੁਣ ਕੇ ਗੁਰੂ ਨੇ ਕਿਹਾ, ਫਿਰ ਜੇਕਰ ਤੇਰੇ ਦੋਸਤ ਤੇਰਾ ਮਜ਼ਾਕ ਉਡਾਉਂਦੇ ਨੇ ਤਾਂ ਇਸ ਵੇਲੇ ਤੇਰੀ ਹੀ ਗਲਤੀ ਹੈ, ਕਿਉਂਕਿ ਤੈਨੂੰ ਇਹ ਗੱਲਾਂ ਆਪਣੇ ਤੱਕ ਹੀ ਸੀਮਤ ਰੱਖਣੀਆਂ ਚਾਹੀਦੀਆਂ ਸੀ। ਸਾਡੇ ਜੀਵਨ 'ਚ ਕੁਝ ਚੀਜ਼ਾਂ ਅਜਿਹੀਆਂ ਹੁੰਦੀਆਂ ਨੇ ਜੋ ਸਾਨੂੰ ਕੇਵਲ ਆਪਣੇ ਤੱਕ ਹੀ ਰੱਖਣੀਆਂ ਚਾਹੀਦੀਆਂ ਹਨ, ਪਰ ਤੂੰ ਉਹਨਾਂ ਨੂੰ ਦੂਸਰਿਆਂ ਨੂੰ ਦੱਸਣ ਦੀ ਗਲਤੀ ਕਰ ਦਿੱਤੀ ਹੈ। ਉਸ ਬੱਚੇ ਨੇ ਕਿਹਾ ਕਿ ਗੁਰੂ ਜੀ, ਹੁਣ ਮੈਂ ਕੀ ਕਰ ਸਕਦਾ ਹਾਂ? ਬੁੱਧ ਸਾਧੂ ਨੇ ਕਿਹਾ ਕਿ ਹੁਣ ਜੋ ਹੋ ਗਿਆ ਸੋ ਹੋ ਗਿਆ, ਉਸ ਨੂੰ ਬਦਲਿਆ ਤਾਂ ਨਹੀਂ ਜਾ ਸਕਦਾ, ਪਰ ਅੱਜ ਮੈਂ ਤੈਨੂੰ ਸੱਤ ਅਜਿਹੀਆਂ ਚੀਜ਼ਾਂ ਬਾਰੇ ਦੱਸਾਂਗਾ ਜਿਨ੍ਹਾਂ ਦੇ ਬਾਰੇ ਤੂੰ ਕਿਸੇ ਨੂੰ ਨਹੀਂ ਦੱਸਣਾ, ਫਿਰ ਭਾਵੇਂ ਉਹ ਤੇਰੇ ਦੋਸਤ ਹੋਣ ਜਾਂ ਫਿਰ ਸਕੇ ਸੰਬੰਧੀ। ਵਿਦਿਆਰਥੀ ਨੇ ਬਹੁਤ ਹੀ ਉਤਸੁਕਤਾ ਦੇ ਨਾਲ ਕਿਹਾ ਕਿ ਦੱਸੋ ਗੁਰੂ ਜੀ, ਕਿਹੜੀਆਂ ਉਹ ਸੱਤ ਗੱਲਾਂ ਨੇ ਜਿਨ੍ਹਾਂ ਦੇ ਬਾਰੇ ਕਿਸੇ ਨਾਲ ਗੱਲ ਨਹੀਂ ਕਰਨੀ? ਗੁਰੂ ਨੇ ਕਿਹਾ ਕਿ ਪਹਿਲੀ ਗੱਲ ਜੋ ਕਿਸੇ ਨੂੰ ਨਹੀਂ ਦੱਸਣੀ ਉਹ ਹੈ ਤੇਰੇ ਜੀਵਨ ਦਾ ਟੀਚਾ, ਲਕਸ਼, ਤੇਰੇ ਸੁਪਨੇ। ਅਸੀਂ ਅਕਸਰ ਲੋਕਾਂ ਦੀਆਂ ਨਜ਼ਰਾਂ ਦੇ ਵਿੱਚ ਵੱਡਾ ਬਣਨ ਦੇ ਲਈ, ਇਹ ਦਿਖਾਉਣ ਦੇ ਵਿੱਚ ਕਿ ਅਸੀਂ ਕਿੰਨੀ ਦੂਰ ਦੀ ਸੋਚਦੇ ਹਾਂ, ਅਸੀਂ ਆਪਣੇ ਟੀਚੇ ਤੇ ਆਪਣੇ ਜੀਵਨ ਦੇ ਸੁਪਨੇ ਲੋਕਾਂ ਦੇ ਸਾਹਮਣੇ ਰੱਖ ਦਿੰਦੇ ਹਾਂ, ਉਹਨਾਂ ਨੂੰ ਦੱਸ ਦਿੰਦੇ ਹਾਂ। ਹਾਲਾਂਕਿ ਦੱਸਣਾ ਗਲਤ ਨਹੀਂ ਹੈ, ਪਰ ਜਦੋਂ ਅਸੀਂ ਅਜਿਹਾ ਕਰਦੇ ਹਾਂ ਤਾਂ ਸਾਡੇ ਅੰਦਰ ਸੰਤੁਸ਼ਟੀ ਆ ਜਾਂਦੀ ਹੈ, ਜਿਸ ਨਾਲ ਫਿਰ ਸਾਡੇ ਅੰਦਰ ਉਸ ਟੀਚੇ ਦੇ ਪ੍ਰਤੀ ਉਹ ਜਨੂੰਨ, ਉਹ ਸਮਰਪਣ ਨਹੀਂ ਰਹਿ ਜਾਂਦਾ ਜਿਹੜੇ ਕਿ ਲੋਕਾਂ ਨੂੰ ਆਪਣੇ ਸੁਪਨੇ ਦੱਸਣ ਤੋਂ ਪਹਿਲਾਂ ਸੀ, ਜਿਸ ਨਾਲ ਇਸ ਗੱਲ ਦੀ ਸੰਭਾਵਨਾ ਵੱਧ ਜਾਂਦੀ ਹੈ ਕਿ ਅਸੀਂ ਆਪਣੇ ਟੀਚੇ ਨੂੰ ਹਾਸਲ ਕਰਨ ਤੋਂ ਖੁੰਝ ਜਾਂਦੇ ਹਾਂ, ਕਿਉਂਕਿ ਹੁਣ ਅਸੀਂ ਆਪਣੇ ਟੀਚੇ, ਆਪਣੇ ਸੁਪਨੇ ਲੋਕਾਂ ਨੂੰ ਦੱਸੇ ਹੋਏ ਨੇ ਤਾਂ ਉਹਨਾਂ ਦੀਆਂ ਉਮੀਦਾਂ ਸਾਡੇ ਤੋਂ ਵੱਧ ਜਾਂਦੀਆਂ ਨੇ, ਉਹ ਸਾਡੇ 'ਤੇ ਜ਼ਿਆਦਾ ਧਿਆਨ ਦੇਣ ਲੱਗ ਜਾਂਦੇ ਨੇ, ਜਿਹੜਾ ਕਿ ਅੰਤ ਵਿੱਚ ਸਾਡੇ ਤਣਾਅ ਨੂੰ ਵਧਾ ਦਿੰਦਾ ਹੈ ਅਤੇ ਫਿਰ ਇਹ ਤਣਾਅ ਸਾਡੀ ਜ਼ਿੰਦਗੀ ਨੂੰ ਡਾਵਾਂਡੋਲ ਕਰ ਦਿੰਦਾ ਹੈ। ਗੁਰੂ ਨੇ ਕਿਹਾ ਕਿ ਦੂਸਰੀ ਚੀਜ਼ ਜਿਸ ਦੇ ਬਾਰੇ ਕਿਸੇ ਨਾਲ ਗੱਲ ਨਹੀਂ ਕਰਨੀ, ਉਹ ਤੇਰੇ ਜੀਵਨ ਦੀਆਂ ਸਮੱਸਿਆਵਾਂ, ਜੀਵਨ ਦੀਆਂ ਪਰੇਸ਼ਾਨੀਆਂ। ਦੂਸਰਿਆਂ ਨੂੰ ਆਪਣੇ ਜੀਵਨ ਦੀਆਂ ਪਰੇਸ਼ਾਨੀਆਂ ਦੱਸਣਾ ਅਸਲ ਦੇ ਵਿੱਚ ਆਪਣੇ ਲਈ ਇੱਕ ਨਵੀਂ ਪਰੇਸ਼ਾਨੀ ਖੜ੍ਹੀ ਕਰਨ ਦੇ ਬਰਾਬਰ ਹੈ। ਹਾਲਾਂਕਿ ਜਦੋਂ ਅਸੀਂ ਕਿਸੇ ਨਾਲ ਆਪਣੀ ਪਰੇਸ਼ਾਨੀ ਸਾਂਝੀ ਕਰਦੇ ਹਾਂ ਤਾਂ ਉਸ ਸਮੇਂ ਸਾਨੂੰ ਥੋੜ੍ਹਾ ਹਲਕਾ ਮਹਿਸੂਸ ਹੁੰਦਾ ਹੈ ਅਤੇ ਅੰਦਰੋਂ ਥੋੜ੍ਹਾ ਦੁੱਖ ਵੀ ਕਰਦਾ ਹੈ, ਪਰ ਜ਼ਿਆਦਾਤਰ ਲੋਕ ਸਾਡੀਆਂ ਪਰੇਸ਼ਾਨੀਆਂ ਨੂੰ ਘਟਾਉਂਦੇ ਨਹੀਂ, ਬਲਕਿ ਹੋਰ ਨਵੀਆਂ ਪਰੇਸ਼ਾਨੀਆਂ ਖੜ੍ਹੀਆਂ ਕਰ ਦਿੰਦੇ ਨੇ। ਅਸੀਂ ਜਿੰਨੇ ਵੀ ਲੋਕਾਂ ਦੇ ਨਾਲ ਆਪਣੀਆਂ ਪਰੇਸ਼ਾਨੀਆਂ ਸਾਂਝੀਆਂ ਕਰਦੇ ਹਾਂ, ਉਹਨਾਂ ਦੇ ਵਿੱਚੋਂ ਵੀਹ ਪ੍ਰਤੀਸ਼ਤ ਲੋਕਾਂ ਨੂੰ ਉਸ ਨਾਲ ਕੋਈ ਫਰਕ ਨਹੀਂ ਪੈਂਦਾ। ਸੱਤਰ ਪ੍ਰਤੀਸ਼ਤ ਲੋਕਾਂ ਨੂੰ ਤਾਂ ਇਹ ਜਾਣ ਕੇ ਖੁਸ਼ੀ ਹੁੰਦੀ ਹੈ ਕਿ ਸਾਡੇ ਜੀਵਨ ਦੇ ਵਿੱਚ ਪਰੇਸ਼ਾਨੀਆਂ ਨੇ ਅਤੇ ਕੇਵਲ ਦਸ ਪ੍ਰਤੀਸ਼ਤ ਲੋਕ ਹੀ ਅਜਿਹੇ ਹੁੰਦੇ ਨੇ ਜੋ ਸੱਚਮੁੱਚ ਸਾਡੀਆਂ ਪਰੇਸ਼ਾਨੀਆਂ ਦੀ ਪਰਵਾਹ ਕਰਦੇ ਨੇ। ਇਸ ਲਈ ਕਿਸੇ ਨੂੰ ਵੀ ਆਪਣੇ ਜੀਵਨ ਦੀ ਸਮੱਸਿਆ ਦੱਸਣ ਤੋਂ ਪਹਿਲਾਂ ਕਈ ਵਾਰ ਸੋਚ ਲੈਣਾ। ਗੁਰੂ ਨੇ ਅੱਗੋਂ ਇਹ ਕਿਹਾ ਕਿ ਤੀਸਰੀ ਗੱਲ ਜੋ ਕਿਸੇ ਨਾਲ ਸਾਂਝੀ ਨਹੀਂ ਕਰਨੀ, ਉਹ ਹੈ ਤੇਰੀਆਂ ਪਰਿਵਾਰਿਕ ਸਮੱਸਿਆਵਾਂ। ਹਰ ਪਰਿਵਾਰ ਦੇ ਵਿੱਚ ਆਪਣੇ ਕੁਝ ਵਿਵਾਦ ਅਤੇ ਸਮੱਸਿਆਵਾਂ ਹੁੰਦੀਆਂ ਹੀ ਨੇ। ਹਰ ਪਰਿਵਾਰ ਦਾ ਆਪਣਾ ਇੱਕ ਕੰਮ ਕਰਨ ਦਾ ਤਰੀਕਾ ਹੁੰਦਾ ਹੈ। ਭਾਵੇਂ ਤੁਹਾਡੇ ਪਰਿਵਾਰਿਕ ਸੰਬੰਧ ਕਿਵੇਂ ਵੀ ਹੋਣ, ਪਿਆਰ ਵਾਲੇ ਜਾਂ ਨਫ਼ਰਤ ਵਾਲੇ, ਤੁਹਾਨੂੰ ਇਹਨਾਂ ਸੰਬੰਧਾਂ 'ਤੇ ਆਪਸੀ ਤਣਾਅ ਦੇ ਬਾਰੇ ਕਿਸੇ ਬਾਹਰੀ ਇਨਸਾਨ ਦੇ ਨਾਲ ਗੱਲ ਨਹੀਂ ਕਰਨੀ ਚਾਹੀਦੀ, ਕਿਉਂਕਿ ਇਸ ਨਾਲ ਕੁਝ ਵੀ ਸੁਲਝਣ ਵਾਲਾ ਨਹੀਂ। ਇਹ ਬਾਹਰੀ ਇਨਸਾਨ ਤੁਹਾਡੇ ਪਰਿਵਾਰ ਦੇ ਇਸ ਕਲੇਸ਼ ਦਾ ਪੂਰਾ ਪੂਰਾ ਫਾਇਦਾ ਉਠਾਉਣ ਦੀ ਕੋਸ਼ਿਸ਼ ਕਰ ਸਕਦਾ ਹੈ। ਇਸ ਲਈ ਤੁਹਾਨੂੰ ਆਪਣੇ ਪਰਿਵਾਰ ਵਾਲਿਆਂ ਦੇ ਨਾਲ ਬੈਠ ਕੇ ਹੀ ਖੁਦ ਆਪਣੀਆਂ ਸਮੱਸਿਆਵਾਂ ਦਾ ਹੱਲ ਲੱਭਣ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ। ਚੌਥੀ ਗੱਲ ਦੱਸਦਿਆਂ ਗੁਰੂ ਨੇ ਕਿਹਾ ਕਿ ਲੋਕਾਂ ਨਾਲ ਕਦੇ ਵੀ ਇਸ ਚੀਜ਼ ਬਾਰੇ ਗੱਲ ਨਹੀਂ ਕਰਨੀ ਕਿ ਤੂੰ ਕਿੰਨਾ ਚੀਜ਼ਾਂ ਦਾ ਮਾਲਕ ਹੈ ਅਤੇ ਤੇਰੇ ਕੋਲ ਕੀ ਕੀ ਹੈ। ਇੱਕ ਗੱਲ ਹਮੇਸ਼ਾ ਯਾਦ ਰੱਖਿਓ ਕਿ ਜਦੋਂ ਤੂੰ ਲੋਕਾਂ ਦੇ ਸਾਹਮਣੇ ਆਪਣੀਆਂ ਚੀਜ਼ਾਂ ਬਾਰੇ ਪੁੱਲ ਬੰਨ੍ਹਣ ਲੱਗ ਜਾਵੇਂਗਾ ਤਾਂ ਲੋਕ ਬਹੁਤ ਆਸਾਨੀ ਨਾਲ ਇਸ ਦਾ ਗਲਤ ਮਤਲਬ ਕੱਢ ਲੈਂਦੇ ਹਨ ਕਿ ਤੂੰ ਆਪਣੀਆਂ ਗੱਲਾਂ ਨਾਲ ਕਿਸੇ ਨੂੰ ਨੀਵਾਂ ਦਿਖਾਉਣਾ ਚਾਹੁੰਦਾ ਹੈ, ਤੂੰ ਸਿਰਫ ਉਹਨਾਂ ਨੂੰ ਦੱਸ ਰਿਹਾ ਹੈ ਕਿ ਤੇਰੇ ਕੋਲ ਕੀ ਕੀ ਹੈ।
ਪਰ ਫਿਰ ਵੀ ਲੋਕ ਤੇਰੀਆਂ ਗੱਲਾਂ ਨੂੰ ਗਲਤ ਤਰੀਕੇ ਨਾਲ ਲੈ ਸਕਦੇ ਨੇ। ਅਕਸਰ ਜਦੋਂ ਅਸੀਂ ਆਪਣੇ ਬਾਰੇ ਵੱਡੀਆਂ ਵੱਡੀਆਂ ਗੱਲਾਂ ਕਰਨੀਆਂ ਸ਼ੁਰੂ ਕਰ ਦਈਏ ਤੇ ਸਾਹਮਣੇ ਵਾਲੇ ਨੂੰ ਸੱਟ ਜਿਹੀ ਲੱਗਦੀ ਹੈ, ਉਸਨੂੰ ਇੱਦਾਂ ਲੱਗਦਾ ਹੈ ਕਿ ਅਸੀਂ ਉਸਨੂੰ ਛੋਟਾ ਮਹਿਸੂਸ ਕਰਾ ਰਹੇ ਹਾਂ ਤੇ ਕੋਈ ਵੀ ਇਨਸਾਨ ਖੁਦ ਨੂੰ ਕਿਸੇ ਦੇ ਸਾਹਮਣੇ ਕਮਜ਼ੋਰ ਜਾਂ ਛੋਟਾ ਹੁੰਦਾ ਹੋਇਆ ਨਹੀਂ ਵੇਖ ਸਕਦਾ। ਇਸ ਲਈ ਹੋ ਸਕਦਾ ਹੈ ਕਿ ਉਹ ਤੇਰੇ ਸਾਹਮਣੇ ਕੁਝ ਨਾ ਬੋਲੇ, ਪਰ ਅੰਦਰ ਹੀ ਅੰਦਰ ਪਰ ਅੰਦਰ ਹੀ ਅੰਦਰ ਉਹ ਤੇਰੇ ਨਾਲ ਨਫ਼ਰਤ ਕਰਨਾ ਸ਼ੁਰੂ ਕਰ ਦੇਵੇਗਾ ਤੇ ਤੇਰੇ ਤੋਂ ਦੂਰ ਹੋਣਾ ਸ਼ੁਰੂ ਕਰ ਦੇਵੇਗਾ, ਤੈਨੂੰ ਨੀਵਾਂ ਦਿਖਾਉਣ ਦੀ ਕੋਸ਼ਿਸ਼ ਵੀ ਕਰੇਗਾ ਤੇ ਰੱਬ ਨਾ ਕਰੇ ਤੇਰੇ ਉੱਪਰ ਕੋਈ ਮੁਸੀਬਤ ਆ ਗਈ ਤਾਂ ਮਦਦ ਦੀ ਬਜਾਏ ਤੈਨੂੰ ਤਾਨੇ ਮਿਹਣੇ ਵੀ ਮਾਰੇ ਜਾਣਗੇ ਕਿ ਤੇਰੇ ਕੋਲ ਤਾਂ ਸਭ ਕੁਝ ਸੀ, ਹੁਣ ਆਪ ਹੀ ਸੰਭਾਲ। ਇਸ ਲਈ ਲੋਕਾਂ ਸਾਹਮਣੇ ਵੱਡੀਆਂ ਵੱਡੀਆਂ ਗੱਲਾਂ ਕਰਨ ਤੋਂ ਸੰਕੋਚ ਕਰੋ। ਲੋਕਾਂ ਦੇ ਸਾਹਮਣੇ ਆਪਣੀਆਂ ਚੀਜ਼ਾਂ ਦਾ ਦਿਖਾਵਾ ਇਸ ਲਈ ਵੀ ਨਹੀਂ ਕਰਨਾ ਚਾਹੀਦਾ ਕਿਉਂਕਿ ਹੋ ਸਕਦਾ ਹੈ ਤੇਰੇ ਕੋਲ ਸਭ ਕੁਛ ਹੋਵੇ, ਪਰ ਅਜਿਹੇ ਬਹੁਤ ਲੋਕ ਨੇ ਜਿਹੜੇ ਉਹਨਾਂ ਚੀਜ਼ਾਂ ਲਈ ਤਰਸਦੇ ਨੇ ਜੋ ਤੇਰੇ ਕੋਲ ਨੇ। ਦੁਨੀਆ ਵਿੱਚ ਅਜਿਹੇ ਬਹੁਤ ਲੋਕ ਨੇ ਜਿਨ੍ਹਾਂ ਕੋਲ ਪੀਣ ਦੇ ਲਈ, ਖਾਣ ਲਈ ਭੋਜਨ ਵੀ ਨਹੀਂ। ਇਸ ਲਈ ਕਦੇ ਵੀ ਆਪਣੇ ਤੋਂ ਗਰੀਬ ਲੋਕਾਂ ਦੇ ਸਾਹਮਣੇ ਦਿਖਾਵਾ ਕਰਨ ਦੀ ਕੋਸ਼ਿਸ਼ ਨਾ ਕਰੋ, ਬਲਕਿ ਹੋ ਸਕੇ ਤਾਂ ਉਹਨਾਂ ਦੀ ਮਦਦ ਕਰਨ ਦੀ ਕੋਸ਼ਿਸ਼ ਜ਼ਰੂਰ ਕਰੋ। ਸਾਧ ਸੰਗਤ ਜੀ, ਫਿਰ ਗੁਰੂ ਨੇ ਪੰਜਵੀਂ ਗੱਲ ਦੱਸੀ ਕਿ ਕਦੇ ਵੀ ਆਪਣੀ ਦਾਨ ਕੀਤੀ ਗਈ ਮਦਦ ਤੇ ਪਰਉਪਕਾਰ ਦੇ ਕੰਮਾਂ ਦੇ ਕੰਮਾਂ ਨੂੰ ਲੋਕਾਂ ਦੇ ਸਾਹਮਣੇ ਨਾ ਦੱਸੋ। ਇਸ ਦੁਨੀਆ ਨੂੰ ਸਾਡੇ ਦਾਨ ਪਰਉਪਕਾਰ ਦੀ ਬਹੁਤ ਜ਼ਰੂਰਤ ਹੈ, ਪਰ ਜੇਕਰ ਤੁਸੀਂ ਇਹ ਸਭ ਕੁਝ ਸਿਰਫ ਇਸ ਲਈ ਕਰ ਰਹੇ ਹੋ ਤਾਂ ਦੂਸਰੇ ਤੁਹਾਨੂੰ ਪਸੰਦ ਕਰਨ, ਤੁਹਾਡੀ ਤਾਰੀਫ ਕਰਨ, ਤਾਂ ਕਿਰਪਾ ਕਰਕੇ ਇਸ ਨੂੰ ਬੰਦ ਕਰੋ। ਤੁਸੀਂ ਲੋਕਾਂ ਦੀ ਮਦਦ ਇਸ ਲਈ ਕਰਨੀ ਹੈ ਕਿਉਂਕਿ ਤੁਹਾਨੂੰ ਇਹ ਅੰਦਰੋਂ ਸ਼ਾਂਤੀ, ਸੰਤੁਸ਼ਟੀ ਦਿੰਦਾ ਹੈ, ਇਹ ਨਹੀਂ ਕਿ ਇਸ ਲਈ ਕਿ ਸਮਾਜ ਤੁਹਾਡੀ ਤਾਰੀਫ ਕਰੇ। ਛੇਵੀਂ ਗੱਲ ਗੁਰੂ ਜੀ ਨੇ ਸੰਗਤ ਜੀ ਦੱਸੀ ਕਿ ਆਪਣੇ ਧਨ ਤੇ ਆਪਣੀ ਆਮਦਨ ਦੇ ਬਾਰੇ ਕਿਸੇ ਨੂੰ ਵੀ ਨਾ ਦੱਸੋ। ਇੱਕ ਅਜਿਹੀ ਗੱਲ ਜਿਸ ਨੂੰ ਸਾਨੂੰ ਆਪਣੇ ਆਪ ਤੇ ਪਰਿਵਾਰ ਦਾ ਸੀਮਤ ਰੱਖਣਾ ਚਾਹੀਦਾ ਹੈ, ਤਾਂ ਕਿਸੇ ਨੇ ਉਸਦੀ ਆਮਦਨ ਬਾਰੇ ਪੁੱਛੋ ਨਾ ਤਾਂ ਕਿਸੇ ਨੂੰ ਉਸਦੀ ਆਮਦਨ ਦੇ ਬਾਰੇ ਪੁੱਛੋ ਤੇ ਨਾ ਹੀ ਲੋਕਾਂ ਨੂੰ ਆਪਣੀ ਆਮਦਨ ਦੇ ਬਾਰੇ ਦੱਸੋ, ਕਿਉਂਕਿ ਇਸ ਨਾਲ ਲੋਕ ਬਹੁਤ ਆਸਾਨੀ ਨਾਲ ਸਾਡੀ ਸਥਿਤੀ ਦਾ ਅਨੁਮਾਨ ਲਗਾਉਂਦੇ ਹਨ, ਜੋ ਕਿ ਸਾਡੇ ਲਈ ਸਹੀ ਨਹੀਂ। ਸੱਤਵੀਂ ਗੱਲ ਤੇ ਆਖਰੀ ਗੱਲ ਗੁਰੂ ਨੇ ਕਹੀ ਕਿ ਸਫਲਤਾ ਦਾ ਰਾਜ਼, ਅਸੀਂ ਕਿੰਨੇ ਤਰੀਕਿਆਂ ਦੇ ਨਾਲ ਸਫਲਤਾ ਪਾਈ ਹੈ, ਇਹ ਦੱਸਣਾ ਗਲਤ ਨਹੀਂ ਹੈ। ਜੇਕਰ ਕੋਈ ਇਨਸਾਨ ਉਸ ਤੋਂ ਸਿੱਖ ਕੇ ਆਪਣੀ ਮੰਜ਼ਿਲ ਪਾਉਣ ਦਾ ਰਸਤਾ ਬਣਾਵੇ, ਪਰ ਜ਼ਿਆਦਾਤਰ ਲੋਕ ਸਾਡੇ ਦੱਸੇ ਹੋਏ ਰਸਤੇ ਦੇ ਉੱਪਰ ਹੂਬਹੂ ਚੱਲਣਾ ਸ਼ੁਰੂ ਕਰ ਦਿੰਦੇ ਨੇ ਤੇ ਜੇਕਰ ਉਸ ਰਸਤੇ ਦੇ ਉੱਪਰ ਚੱਲ ਕੇ ਅਸਫਲ ਹੋ ਜਾਂਦੇ ਨੇ ਤੇ ਫਿਰ ਉਹ ਸਾਨੂੰ ਦੋਸ਼ ਦੇਣਾ ਸ਼ੁਰੂ ਕਰ ਦਿੰਦੇ ਨੇ ਕਿ ਅਸੀਂ ਉਹਨਾਂ ਨੂੰ ਸਹੀ ਰਸਤਾ ਨਹੀਂ ਦੱਸਿਆ, ਕਿਉਂਕਿ ਸਭ ਦੇ ਲਈ ਸਫਲਤਾ ਦਾ ਇੱਕ ਹੀ ਤਰੀਕਾ ਕੰਮ ਨਹੀਂ ਕਰਦਾ। ਇਸ ਲਈ ਕਿਸੇ ਨੂੰ ਵੀ ਆਪਣੀ ਸਫਲਤਾ ਦਾ ਰਸਤਾ ਨਾ ਦੱਸੋ ਜਦੋਂ ਤੱਕ ਉਹ ਇਨਸਾਨ ਇਸ ਬਾਰੇ ਜਾਣਨ ਦੇ ਲਈ ਦ੍ਰਿੜਤਾ ਨਾ ਦਿਖਾਵੇ। ਉਹ ਵਿਦਿਆਰਥੀ ਹੁਣ ਗੁਰੂ ਦੀ ਗੱਲ ਚੰਗੀ ਤਰ੍ਹਾਂ ਸਮਝ ਚੁੱਕਾ ਸੀ, ਤਾਂ ਆਪਣੇ ਮਨ ਦੇ ਵਿੱਚ ਉਸਨੇ ਆਪਣੇ ਆਪ ਨਾਲ ਵਾਅਦਾ ਕੀਤਾ ਕਿ ਅੱਜ ਤੋਂ ਬਾਅਦ ਉਹ ਆਪਣੀ ਗੱਲ ਰਾਜ ਹੀ ਰੱਖੇਗਾ, ਆਪਣੀ ਗੱਲ ਕਿਸੇ ਨੂੰ ਨਹੀਂ ਦੱਸੇਗਾ। ਉਸਨੇ ਗੁਰੂ ਜੀ ਦਾ ਧੰਨਵਾਦ ਕੀਤਾ ਤੇ ਉੱਥੋਂ ਚਲਿਆ ਗਿਆ। ਸੋ ਸਾਧ ਸੰਗਤ ਜੀ, ਸਾਨੂੰ ਵੀ ਇਹਨਾਂ ਸੱਤ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਹੈ। ਆਪਣੇ ਘਰ ਦੇ ਭੇਦ ਕਿਸੇ ਨੂੰ ਨਹੀਂ ਦੇਣੇ ਚਾਹੀਦੇ, ਆਪਣੀਆਂ ਗੱਲਾਂ ਕਦੇ ਵੀ ਕਿਸੇ ਨੂੰ ਨਾ ਦੱਸੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।